ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਦਿਨ ਦੇ ਉਪਲਕਸ਼ ਵਿੱਚ B R S ਨਗਰ ਲਕਸ਼ਮੀ ਨਰਾਇਣ ਮੰਦਿਰ ਵਿਖੇ ਪ੍ਰਬੰਧਕ ਕਮੇਟੀ ਦੇ ਵੱਲੋਂ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਅੱਜ ਉਹ ਮਹਾਨ ਦਿਨ ਹੈ ਜਦੋਂ ਕ੍ਰਿਸ਼ਨ ਮਹਾਰਾਜ ਜੀ ਦਾ ਜਨਮ ਹੋਇਆ, ਜੋ ਕਿ ਵਿਸ਼ਨੂੰ ਮਹਾਰਾਜ ਜੀ ਦੇ ਅੱਠਵੇਂ ਅਵਤਾਰ ਹਨ, ਜਿਨ੍ਹਾਂ ਨੇ ਹਮੇਸ਼ਾ ਹੀ ਭਾਈਚਾਰਕ ਸਾਂਝ ਦਾ ਦੁਨੀਆ ਨੂੰ ਸੁਨੇਹਾ ਦਿੱਤਾ ਅਤੇ ਅਸੀਂ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਹੀ ਲੁਧਿਆਣਾ ਸ਼ਹਿਰ ਅਤੇ ਆਪਣੇ ਭਗਤਾਂ ਦੇ ਉੱਪਰ ਆਪਣਾ ਆਸ਼ੀਰਵਾਦ ਬਣਾਏ ਰੱਖਣ।
श्री कृष्ण जन्माष्टमी का पर्व पाँच हज़ार दो सौ ਇਕਵੰਜਵਾਂ ਜਨਮਦਿਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ B R S ਨਗਰ ਸੀ ਬਲਾਕ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਹਰ ਸਾਲ ਇੱਥੇ ਹੁਣ ਵੀ ਪ੍ਰਧਾਨ ਸਾਡੇ ਰੋਸ਼ਨਕਾਂਤ ਸ਼ਰਮਾ ਜੀ, ਚੇਅਰਮੈਨ ਅਜੀਤ ਸਿੰਗਲਾ ਜੀ ਤੇ ਸੀਨੀਅਰ ਚੇਅਰਮੈਨ ਸੂਰਜ ਜੋਤੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਬੜੇ ਵੱਡੇ ਸਤਰ ਤੇ ਇੱਥੇ ਹਰ ਸਾਲ ਜਨਮ ਅਸ਼ਟਮੀ ਦਾ ਪਰਵ ਵੀ ਮਨਾਇਆ ਜਾਂਦਾ ਹੈ ਤੇ ਹੋਰ ਤਿਉਹਾਰ ਵੀ ਬੜੇ ਵੱਡੇ ਸਤਰ ਤੇ ਮਨਾਏ ਜਾਂਦੇ ਆ। ਅੱਜ ਵੀ ਮੈਂ ਦੇਖ ਰਿਹਾ ਵੀ ਬਹੁਤ ਲੰਬੀ ਗਿਣਤੀ ਦੇ ਵਿੱਚ ਜਿਹੜੀ ਭਗਤਾਂ ਦੀ ਹੈਗੀ ਆ ਉਹ ਲਾਈਨ ਲੱਗੀ ਵੀ ਹੈਗੀ ਹੈ ਤੇ ਲਾਈਨ ਅਟੂਟ ਚੱਲ ਰਹੀ ਹੈਗੀ ਹੈ, ਟੁੱਟ ਨਹੀਂ ਰਹੀ ਹੈਗੀ ਹੈ। ਤੇ ਮੈਂ ਸਾਰੇ ਭਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਮੈਂ ਸਾਰੇ ਲੁਧਿਆਣੇ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਤੇ ਸਾਰੇ ਭਾਰਤ ਵਾਸੀਆਂ ਨੂੰ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈ ਦਿੰਦਾ ਵਾਂ। ਸ਼੍ਰੀ ਕ੍ਰਿਸ਼ਨ ਜੀ ਜਿਹੜੇ ਵਿਸ਼ਨੂੰ ਦੇ, ਭਗਵਾਨ ਵਿਸ਼ਨੂੰ ਦੇ ਜਿਹੜੇ ਅੱਠਵੇਂ ਅਵਤਾਰ ਸੀਗੇ, ਉਹਨਾਂ ਨੇ ਦੁਆਪਰ ਯੁੱਗ ਦੇ ਵਿੱਚ ਜਨਮ ਲਿੱਤਾ ਸੀ ਤੇ ਉਹਨਾਂ ਨੇ ਦੁਸ਼ਟ ਕੰਸ ਦਾ ਵਧ ਕੀਤਾ ਤੇ ਉਹਨਾਂ ਨੂੰ ਮਾਰਨ ਦੀ ਭਗਵਾਨ ਕ੍ਰਿਸ਼ਨ ਜੀ ਨੂੰ ਬੜੀ ਕੋਸ਼ਿਸ਼ਾਂ ਕੀਤੀ ਗਈ। ਬਚਪਨ ਦੇ ਵਿੱਚ ਵੀ ਉਹਨਾਂ ਨੇ ਰਾਖਸ਼ੀ ਜਿਹੜੀ ਸੀਗੀ ਪੂਤਨਾ, ਉਹਦਾ ਵਧ ਕੀਤਾ ਤੇ ਧਰਮ ਦੇ ਲਈ ਉਹ ਲੜੇ। ਮਹਾਭਾਰਤ ਦਾ ਯੁੱਧ ਉਹਨਾਂ ਨੇ ਧਰਮ ਦੀ ਰੱਖਿਆ ਦੇ ਲਈ ਲੜਿਆ ਹੈਗਾ ਤੇ ਉਹਨਾਂ ਦਾ ਸਾਡੇ ਤੇ ਸਾਰਿਆਂ ਤੇ ਮੈਂ ਕਹਿੰਦਾ ਵੀ ਆਸ਼ੀਰਵਾਦ ਅੱਗੇ ਵੀ ਬਣਿਆ ਰਵੇ। ਮੈਂ ਇਹੀ ਭਗਵਾਨ ਜੀ ਦੇ ਪ੍ਰਾਰਥਨਾ ਦੇ ਵਿੱਚ, ਚਰਨਾਂ ਦੇ ਵਿੱਚ ਇਹੀ ਬੇਨਤੀ ਕਰਦਾ ਵੀ ਸੁੱਖ, ਸਮਰਿੱਧੀ, ਖੁਸ਼ਹਾਲੀ ਜਿਹੜੇ ਵੀ ਭਗਤ ਅੱਜ ਇੱਥੇ ਆਏ ਆ ਜਨਮ ਅਸ਼ਟਮੀ ਦੇ ਪਰਵ ਤੇ, ਤੇ ਸਾਰਿਆਂ ਦੇ ਜੀਵਨ ਦੇ ਵਿੱਚ ਖੁਸ਼ਹਾਲੀ ਬਣੀ ਰਵੇ ਤੇ ਸਾਰਿਆਂ ਨੂੰ ਇੱਕ ਵਾਰ ਬਹੁਤ ਬਹੁਤ ਮੁਬਾਰਕਬਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।